ਆਹ ਦੇਖ ਸਕਦੇ ਹੋ ਬਈ, ਕਿੰਨੀ ਸਾਰੀ ਗੰਦਗੀ ਭਰ ਜਾਂਦੀ ਹੈ। ਇਹਦੇ ਕਾਰਨ ਜਿਹੜੇ ਦੇ ਵਿੱਚ ਬਾਲ ਲੱਗਿਆ ਹੁੰਦਾ ਉਹ ਨਹੀਂ ਚੱਲਦਾ ਬਈ। ਇਹਦੇ ਵਿੱਚ ਇੱਕ ਬਾਲ ਲੱਗਿਆ ਹੁੰਦਾ, ਇੱਕ ਪੱਤਾ ਜਿਹਾ। ਲੈ ਵੀ ਦੋਸਤੋ, ਅੱਜ ਤੁਹਾਨੂੰ ਦੇਵਾਂ ਇੱਕ ਛੋਟੀ ਜਿਹੀ ਜਾਣਕਾਰੀ, ਕਿਉਂਕਿ ਇਹ ਬਹੁਤ ਬੰਦਿਆਂ ਦੇ ਕੰਮ ਆਉਣ ਵਾਲੀ ਹੈ। ਜਿਹੜੇ ਵੀਰ ਮੋਟਰਸਾਈਕਲ ਦਾ ਇੰਜਣ ਕਰਾਉਂਦੇ ਨੇ, ਜਿਵੇਂ ਕਿ ਹੀਰੋ ਹਾਂਡਾ ਮੋਟਰਸਾਈਕਲ ਸਾਡੇ ਲਈ ਵਿੱਚ, ਤੇ ਇਹਦਾ ਇੰਜਣ ਕੀਤਾ ਹੈ, ਤੇ ਇੰਜਣ ਕਰਨ ਤੋਂ ਬਾਅਦ ਇੱਕ ਛੋਟੀ ਜਿਹੀ ਚੀਜ਼ ਹੁੰਦੀ ਹੈ, ਉਹਨੂੰ ਕੋਈ ਵੀਰ ਖੋਲਦਾ ਨਹੀਂ ਹੈਗਾ। ਜੇ ਖੋਲੂਗਾ ਨਹੀਂ ਤਾਂ ਐਵਰੇਜ ਨਹੀਂ ਬਣੂਗੀ। ਕਈ ਵੀਰਾਂ ਦੇ ਕਹਿੰਦੇ ਨੇ ਯਾਰ ਜੇ ਇੰਜਣ ਕਰਵਾ ਲਿਆ, ਮੁੜ ਕੇ ਯਾਰ ਸਾਡੇ ਮੋਟਰਸਾਈਕਲ ਦੀ ਐਵਰੇਜ ਨਹੀਂ ਬਣੀ ਤੇ ਪਿਕਅਪ ਨਹੀਂ ਬਣੀ। ਤੇ ਉਹ ਕਿਹੜੀ ਚੀਜ਼ ਹੈ ਉਹ ਤੁਹਾਨੂੰ ਦੱਸਾਂਗੇ ਇਸ ਵੀਡੀਓ ਦੇ ਰਾਹੀਂ, ਤੇ ਵੀਡੀਓ ਨੂੰ ਫੁੱਲ ਦੇਖਿਓ, ਠੀਕ ਹੈ। ਜਿਹੜੇ ਵੀਰ ਨੇ ਪੇਜ ਫੋਲੋ ਨਹੀਂ ਕੀਤਾ, ਪੇਜ ਨੂੰ ਕਰ ਲਓ ਫੋਲੋ ਤੇ ਵੀਡੀਓ ਨੂੰ ਕਰ ਦਿਓ ਸ਼ੇਅਰ, ਠੀਕ ਹੈ ਜੀ। ਤੇ ਕਮੈਂਟ ਕਰਕੇ ਦੱਸਿਓ ਜਰੂਰ ਬਾਈ ਕਿੱਥੋਂ ਕਿੱਥੋਂ ਸਾਡੇ ਨਾਲ ਜੁੜੇ ਹੋਏ ਨੇ। ਆਪਾਂ ਇਸ ਵੀਡੀਓ ਰਾਹੀਂ ਦੱਸਾਂਗੇ ਵੀ ਉਹ ਕਿਹੜੀ ਚੀਜ਼ ਹੈ ਜਿਹੜਾ ਉਸ ਤੋਂ ਬਾਅਦ ਤੁਹਾਡੇ ਮੋਟਰਸਾਈਕਲ ਦੀ ਐਵਰੇਜ ਤੇ ਪਿਕਅਪ ਪੂਰੀ ਸਿਰਾ ਗੱਲਬਾਤ ਬਣ ਜੂ, ਸਿਰਾ ਗੱਲਬਾਤ। ਲੈ ਵੀ ਆਇਓ ਕਰਾਂ, ਲੈ ਵੀ ਆਹ ਚੀਜ਼ ਹੈ, ਇਹਨੂੰ ਆਪਾਂ ਖੋਲਾਂਗੇ, ਠੀਕ ਹੈ। ਤੇ ਇਹ ਬਹੁਤ ਵੀਰ ਘੱਟ ਖੋਲਦੇ ਨੇ, ਕਿਉਂਕਿ ਇਹਦੇ ਵਿੱਚ ਜਿਹੜੇ ਇੰਜਣ ਜਦੋਂ ਮਗਲੈਲ ਖਾਣ ਲੱਗ ਜਾਂਦਾ, ਉਸ ਤੋਂ ਬਾਅਦ ਜਿਹੜੀ ਕਾਰਬਨ ਵਗੈਰਾ ਹੁੰਦੀ ਹੈ ਇਹਦੇ ਵਿੱਚ ਚੱਲੀ ਜਾਂਦੀ ਹੈ, ਕਿਉਂਕਿ ਇਹ ਚੀਜ਼ ਹੋ ਜਾਂਦੀ ਬੰਦ ਆ, ਇਹ ਵਰਕ ਕਰਨ ਨੂੰ ਹਟ ਜਾਂਦੀ ਹੈ, ਕਹਿਣ ਦਾ ਭਾਵ ਇਹ ਚੱਲਣ ਨੂੰ ਹਟ ਜਾਂਦੀ ਹੈ। ਮਤਲਬ ਕਿ ਇਕੱਲੇ ਜਿਹੜੇ ਆ ਪਾਈਪ ਹੁੰਦੀ ਹੈ ਇਦਾਂ ਹੀ ਲੱਗੀ ਹੁੰਦੀ ਹੈ, ਪਰ ਇਹ ਚੱਲਦੀ ਨਹੀਂ ਹੈਗੀ। ਆਪਾਂ ਹੁਣ ਖੋਲ ਕੇ ਚੈੱਕ ਕਰਦੇ ਹਾਂ ਵੀ ਕਿੰਨੀ ਕੁ ਇਹਦੇ ਵਿੱਚ ਗੰਦਗੀ ਵਗੈਰਾ ਹੈਗੀ ਹੈ, ਤੇ ਇਹਨੂੰ ਖੋਲਾਂਗੇ, ਖੋਲ ਕੇ ਦਿਖਾਉਂਦੇ ਤੁਹਾਨੂੰ ਕੀ ਪ੍ਰੋਸੈਸ ਹੈ ਇਹਦਾ, ਕਿਵੇਂ ਕੰਮ ਕਰਦੀ ਆ। ਲੈ ਵੀਡੀਓ ਨੂੰ ਸ਼ੇਅਰ ਕਰ ਦਿਓ ਜਲਦੀ ਜਲਦੀ, ਕਿਉਂਕਿ ਜਿਹੜੇ ਵੀਰ ਮੋਟਰਸਾਈਕਲ ਦਾ ਆਪਣੇ ਦਾ ਇੰਜਣ ਕਰਵਾਉਂਦੇ ਨੇ, ਆਹ ਚੀਜ਼ ਨੂੰ ਖੋਲ ਕੇ ਜ਼ਰੂਰ ਸਾਫ਼ ਕਰਾਉਣ ਬਾਈ। ਜਿਹੜੀ ਚੀਜ਼ ਹੈ ਇਹ ਬਹੁਤ ਕੰਮ ਦੀ ਚੀਜ਼ ਹੈ ਇਹ, ਕਿਉਂਕਿ ਇਹ ਮੋਟਰਸਾਈਕਲ ਦੇ ਵਿੱਚ ਬਹੁਤ ਵਧੀਆ ਕੰਮ ਕਰਦੀ ਹੈ। ਆਹ ਦੇਖੋ ਜੀ, ਇਹਨੂੰ ਖੋਲਾਂਗੇ ਕਿਉਂਕਿ ਇੰਜਣ ਵਗੈਰਾ ਸਾਰਾ ਕੁਝ ਸਾਫ਼ ਕੀਤਾ ਹੁੰਦਾ, ਆਹ ਚੀਜ਼ ਨੂੰ ਨਹੀਂ ਖੋਲਦੇ ਬਾਈ, ਜਿਹਦੇ ਨਾਲ ਇਹਦੀ ਪਿਕਅਪ ਬਣਨੀ ਹੈ, ਐਵਰੇਜ ਬਣਨੀ। ਇਹ ਚੀਜ਼ ਨੂੰ ਬਹੁਤ ਘੱਟ ਵੀਰ ਖੋਲਦੇ ਨੇ। ਆਪਾਂ ਇਹਨੂੰ ਖੋਲਾਂਗੇ, ਖੋਲ ਕੇ ਤੁਹਾਨੂੰ ਦਿਖਾਉਂਦੇ ਆ ਵੀ ਇਹਦੇ ਵਿੱਚ ਕੀ ਗੱਲਬਾਤ ਹੈ, ਠੀਕ ਹੈ ਜੀ। ਲੈ ਖੋਲਦੇ ਹਾਂ, ਕਰਦੇ ਹਾਂ ਚੈੱਕ ਵੀ ਕਿੰਨੀ ਕੁ ਗੰਦਗੀ ਭਰ ਜਾਂਦੀ ਹੈ ਇਹ। ਇਹ ਮੋਟਰਸਾਈਕਲ ਦਾ ਅਸੀਂ ਕੀਤਾ ਇੰਜਣ, ਤੇ ਤੁਹਾਨੂੰ ਦਿਖਾਉਂਦੇ ਹਾਂ। ਲਾਈਵ ਹੀ ਆ ਵੀਰੇ, ਕੋਈ ਐ ਨਹੀਂ ਹੈਗਾ, ਸਾਰਾ ਲਾਈਵ ਪ੍ਰੂਫ ਹੀ ਹੁੰਦਾ। ਲੈ ਵੀ ਕਮੈਂਟ ਕਰਕੇ ਰਿਪੋਰਟ ਜ਼ਰੂਰ ਦਿਓ ਬਈ। ਆਹ ਦੇਖ ਸਕਦੇ ਹੋ ਬਈ ਕਿੰਨੀ ਸਾਰੀ ਗੰਦਗੀ ਭਰ ਜਾਂਦੀ ਹੈ। ਇਹਦੇ ਕਾਰਨ ਜਿਹੜੇ ਦੇ ਵਿੱਚ ਬਾਲ ਲੱਗਿਆ ਹੁੰਦਾ ਉਹ ਨਹੀਂ ਚੱਲਦਾ ਬਈ। ਇਹਦੇ ਵਿੱਚ ਇੱਕ ਬਾਲ ਲੱਗਿਆ ਹੁੰਦਾ, ਇੱਕ ਪੱਤਾ ਜਿਹਾ ਲੱਗਿਆ ਹੁੰਦਾ, ਇਹਦੇ ਕਰਕੇ ਨਹੀਂ ਚੱਲਦਾ। ਤੇ ਆਪਣੇ ਮੋਟਰਸਾਈਕਲ ਨਾਲ ਜਿਹੜੀ ਐਵਰੇਜ ਆ ਉਹ ਜ਼ੀਰੋ ਤੇ ਹੀ ਰਹੂਗੀ ਤੁਹਾਡੀ। ਆਪਾਂ ਕਹਿੰਦੇ ਇੰਜਣ ਵੀ ਕਰਵਾ ਲਿਆ ਯਾਰ, ਐਵਰੇਜ ਤਾਂ ਇੱਥੇ ਨਹੀਂ ਹੁੰਦੀ, ਕਿਉਂਕਿ ਜਿਹੜਾ ਬਾਲ ਹੈ ਇਹ ਚੱਲਦਾ ਨਹੀਂ ਹੈਗਾ। ਜੇ ਚੱਲੂਗਾ ਤਾਂ ਐਵਰੇਜ ਵੀ ਵਧੂਗੀ ਤੇ ਪਿਕਅਪ ਦਾ ਵੀ ਬਹੁਤ ਫਰਕ ਪਊਗਾ। ਜਿਹੜੀ ਸਲੋ ਰਿੰਗ ਹੈ ਉਹ ਵੀ ਬਹੁਤ ਵਧੀਆ ਹੋ ਜਾਂਦੀ ਹੈ। ਆਹ ਦੇਖੋ ਜੀ, ਜਿਹੜਾ ਉਰੇ ਹਵਾ ਦਾ ਸਰਕਲ ਹੁੰਦਾ ਨਾ, ਉਹ ਪੂਰਾ ਪ੍ਰੋਪਰ ਤਰੀਕੇ ਨਾਲ ਨਹੀਂ ਸੈਟਿੰਗ ਆਉਂਦਾ। ਆਹ ਪਾਈਪ ਤੁਸੀਂ ਦੇਖ ਸਕਦੇ ਹੋ, ਠੀਕ ਹੈ। ਜਿਹੜਾ ਬਾਲ ਹੈ ਇਹਨੂੰ ਖੋਲ ਕੇ ਸਾਫ਼ ਜ਼ਰੂਰ ਕਰਾਂਗੇ ਇੱਕ ਵਾਰੀ ਆਪਾਂ, ਤੇ ਤੁਹਾਨੂੰ ਦਿਖਾਉਂਦੇ ਹਾਂ ਅਗਲਾ ਪ੍ਰੋਸੈਸ, ਕਿਉਂਕਿ ਵੀਡੀਓ ਜ਼ਿਆਦਾ ਲੰਮੀ ਬਣ ਜਾਣੀ ਹੈ ਇਸ ਕਰਕੇ। ਤੇ ਆਪਾਂ ਇਹਨੂੰ ਖੋਲ ਕੇ ਫਿਰ ਦਿਖਾਉਂਦੇ ਤੁਹਾਨੂੰ ਮੈਨੂੰ ਵਿੱਚ ਕੀ ਲੱਗਿਆ ਹੁੰਦਾ, ਕਿੱਦਾਂ ਇਹਦਾ ਬਾਲ ਕੰਮ ਕਰਦਾ।
ਆਹ ਦੇਖੋ, ਤੁਹਾਨੂੰ ਇੱਧਰ ਵੀ ਦਿਖਾਉਂਦੇ ਆ। ਆਹ ਚੀਜ਼ ਨੂੰ ਖੋਲ੍ਹਣਾ ਤਾਂ ਬਹੁਤ ਹੀ ਜ਼ਰੂਰੀ ਹੁੰਦਾ। ਜਿਹੜੇ ਵੀਰ ਨੇ ਮੋਟਰਸਾਈਕਲ ਦਾ ਇੰਜਣ ਕਰਵਾਉਣਾ, ਆਹ ਚੀਜ਼ ਨੂੰ ਜ਼ਰੂਰ ਖੋਲ੍ਹੋ ਬਈ। ਇੱਧਰੋਂ ਤਕਰੀਬਨ ਸਾਫ਼ ਹੀ ਹੁੰਦਾ ਕਿਉਂਕਿ ਕਾਰਬਨ ਵਗੈਰਾ ਇੱਧਰ ਹੁੰਦੀ ਹੈ ਬਈ, ਠੀਕ ਹੈ। ਆਹ ਦੇਖੋ, ਇਹਦੇ ਵਿੱਚ ਕੀ ਹੁੰਦਾ, ਇਸ ਤਰ੍ਹਾਂ ਦਾ ਬਾਲ ਲੱਗਿਆ ਹੁੰਦਾ, ਪੱਤਾ ਜਿਹਾ ਹੁੰਦਾ, ਇੱਕ ਪੱਤਾ ਜਿਹਾ। ਲੈ ਤੁਹਾਨੂੰ ਖੋਲ ਕੇ ਦਿਖਾ ਦਿੰਦਾ ਮੈਂ। ਲੈ ਇੱਕ ਵਾਰ ਤੁਸੀਂ ਸਾਫ਼ ਜ਼ਰੂਰ ਕਰਵਾਇਓ, ਜਿਹੜੇ ਵੀਰ ਨੇ ਨਹੀਂ ਸਾਫ਼ ਕਰਵਾਇਆ ਉਹਨੇ ਇੱਕ ਵਾਰੀ ਖੋਲ ਕੇ ਸਾਫ਼ ਜ਼ਰੂਰ ਕਰਵਾਇਓ ਬਈ। ਸਮਾਨ ਹਮੇਸ਼ਾ ਸਾਂਭ ਕੇ ਰੱਖਿਓ ਇਹਦਾ, ਕਿਉਂਕਿ ਸਮਾਨ ਬਹੁਤ ਘੱਟ ਮਿਲਦਾ ਬਈ। ਲੈ ਤੁਹਾਨੂੰ ਮੇਨ ਚੀਜ਼ ਦਿਖਾਉਣੀ ਹੈ ਹਜੇ ਵੀ ਕਿਹੜੀ ਚੀਜ਼ ਮੇਨ ਜਿਹੜੀ ਕੰਮ ਕਰਦੀ ਹੈ। ਇਹਨੂੰ ਤੁਸੀਂ ਪੈਟਰੋਲ ਨਾਲ ਧੋ ਸਕਦੇ ਹੋ ਬਈ, ਕੋਈ ਚੱਕਰ ਵਾਲੀ ਗੱਲ ਨਹੀਂ। ਪੈਟਰੋਲ ਨਾਲ ਚੰਗੀ ਤਰ੍ਹਾਂ ਕਰਕੇ ਸਾਫ਼ ਤੇ ਫਿਟਿੰਗ ਕਰ ਦਿਓ, ਮੈਂ ਕਹਿੰਦਾ ਐਂਡ ਗੱਲਬਾਤ ਬਣ ਜਾਊ। ਆਹ ਦੇਖੋ ਬਈ, ਇੱਦਾਂ ਇਹਦੇ ਉੱਪਰ ਗੰਦਗੀ ਜੰਮੀ ਹੁੰਦੀ ਹੈ, ਚੈੱਕ ਕਰ ਸਕਦੇ ਹੋ ਬਈ ਕਿੰਨਾ ਬੁਰਾ ਹਾਲ ਹੋਇਆ ਬਈ, ਕਿਉਂਕਿ ਇਹਨੇ ਬਾਲ ਦਾ ਕੰਮ ਕਰਨਾ। ਜੇ ਇਹਦੇ ਵਿੱਚ ਕੋਈ ਵੀ ਕਚਰਾ ਆ ਗਿਆ, ਜਿਹੜਾ ਮੋਟਰਸਾਈਕਲ ਹੈ ਉਹ ਸਲੋ ਨਹੀਂ ਚੱਲੂਗਾ ਬਈ। ਜਿਹੜਾ ਮੋਟਰਸਾਈਕਲ ਹੈ ਸਲੋ ਨਹੀਂ ਚੱਲੂਗਾ, ਐਵਰੇਜ ਨਹੀਂ ਦਊਗਾ, ਪਿਕਅਪ ਨਹੀਂ ਦਊਗਾ। ਮੈਂ ਕਹਿੰਦਾ ਸਿਰਫ ਪੰਜ ਮਿੰਟਾਂ ਦੀ ਸਫਾਈ ਨਾਲ ਤੁਹਾਡੇ ਮੋਟਰਸਾਈਕਲ ਦੀ ਐਵਰੇਜ ਸੱਤਰ ਪਲੱਸ ਹੋ ਜੂ, ਸੱਤਰ ਪਲੱਸ। ਜਿਹੜੇ ਤੁਸੀਂ ਆਪਣੇ ਮੋਟਰਸਾਈਕਲ ਦੀ ਐਵਰੇਜ ਕਹਿੰਦੇ ਹੋ ਘੱਟ ਹੈ, ਇੱਕ ਵਾਰੀ ਆਹ ਚੀਜ਼ ਜ਼ਰੂਰ ਸਾਫ਼ ਕਰਵਾ ਕੇ ਫਿਟਿੰਗ ਕਰਵਾਇਓ, ਠੀਕ ਹੈ ਜੀ। ਮੋਟਰਸਾਈਕਲ ਦੀ ਗੱਲ ਬਣ ਜੂ ਗੱਲ, ਨਾਲੇ ਪਿਕਅਪ ਨਾਲ ਦੇ ਨਾਲ ਸਲੋਰਿੰਗ ਇੰਨੀ ਘੈਂਟ ਆ, ਹੈਰਾਨ ਹੋ ਜਾਓਗੇ ਬਈ। ਲੈ ਵੀ ਸਾਡੀ ਪੇਜ ਦੀ ਪੇਜ ਤੇ ਜਿੰਨੇ ਵੀ ਵੀਰ ਵੀਡੀਓ ਦੇਖਦੇ ਨੇ ਤੇ ਫੋਲੋ ਜ਼ਰੂਰ ਕਰਿਓ, ਇੱਕ ਇੱਕ ਵਾਰੀ ਸ਼ੇਅਰ ਜ਼ਰੂਰ ਕਰਿਓ, ਕਿਉਂਕਿ ਇਹ ਆਪਾਂ ਸਾਰੀਆਂ ਜਾਣਕਾਰੀਆਂ ਸਾਰੇ ਵੀਰਾਂ ਤੱਕ ਪਹੁੰਚਾਉਣੀਆਂ ਨੇ। ਜਿਹੜੇ ਵੀਰੇ ਹੀਰੋ ਹਾਂਡਾ ਮੋਟਰਸਾਈਕਲ ਰੱਖਦੇ ਨੇ, ਉਹਨਾਂ ਸਾਰਿਆਂ ਤੱਕ ਪਹੁੰਚਾਉਣ ਦੀ ਜ਼ਿੰਮੇਵਾਰੀ ਤੁਹਾਡੀ ਹੈ।